ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋ ਜੀ, ਮੈਂ ਨਾ ਅੱਜ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ, ਜਿਹਦੇ ਵਿੱਚ ਭੈਣਾਂ ਭਰਾਵਾਂ ਦਾ ਪਿਆਰ ਦੀ ਗੱਲ ਏ ਵੀ ਕਿਵੇਂ ਭੈਣਾਂ ਭਰਾਵਾਂ ਦਾ ਰਿਸ਼ਤਾ ਕਿੰਨਾ ਪਿਆਰਾ ਜਿਹਾ ਰਿਸ਼ਤਾ ਸੀ, ਹਨਾ, ਤੇ ਕਿੰਨਾ ਅੱਜ ਵੀ ਬੜਾ ਪਿਆਰਾ ਹੈ। ਪਰ ਕਈ ਥਾਈਂ ਜਿਵੇਂ ਮਾਇਆ ਨੇ ਨਖੇੜੇ ਵੀ ਪਾ ਦਿੱਤੇ ਨੇ, ਹਨਾ, ਜਿਵੇਂ ਟੈਕਨੋਲੋਜੀ ਆ ਗਈ, ਸਾਡੇ ਕਾਨੂੰਨ ਬਦਲ ਗਏ ਤੇ ਸਿਰਫ ਮਾਇਆ ਮਾਇਆ ਹੋ ਗਈ, ਹਨਾ, ਤੇ ਉਹ ਪਹਿਲਾਂ ਵਰਗੀਆਂ ਗੱਲਾਂ ਨਹੀਂ ਰਹੀਆਂ ਬਿਨਾਂ ਸ਼ੱਕ। ਪਰ ਫਿਰ ਵੀ ਵੀ ਭੈਣਾਂ ਤੇ ਭਰਾਵਾਂ ਦਾ ਜਿਹੜਾ ਰਿਸ਼ਤਾ ਹੈ, ਕੁਝ ਅਨੋਖਾ ਹੀ ਰਿਸ਼ਤਾ ਹੈ। ਵੀ ਉਹ ਭੈਣਾਂ ਤੇ ਭੈਣ ਤੇ ਭਰਾ ਦੇ ਰਿਸ਼ਤੇ ਦੀ ਰੀਸ ਨਹੀਂ ਕੋਈ ਵੀ ਹੋਰ ਦੂਜਾ ਰਿਸ਼ਤਾ ਕਰ ਸਕਦਾ। ਲਓ ਜੀ, ਪੇਸ਼ ਹੈ ਜੀ ਭੈਣਾਂ ਭਰਾਵਾਂ ਤੇ ਗੀਤ।
ਭੈਣਾਂ ਭਰਾਵਾਂ ਜਿਹਾ ਰਿਸ਼ਤਾ ਨਾ ਕੋਈ, ਹੋਰ ਰਿਸ਼ਤੇ ਭਾਵੇਂ ਲੱਖ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਵੀਰ ਕਰੀਂ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਵੀਰਾ ਤਾਂ ਮੱਝੀਆਂ ਦੇ ਸੰਗਲ ਫੜਾਵੇ, ਵੀਰਾ ਤਾਂ ਮੱਝੀਆਂ ਦੇ ਸੰਗਲ ਫੜਾਵੇ, ਪਾਬੋ ਨੂੰ ਚੜ੍ਹ ਜਾਂਦਾ ਏ ਵੱਟ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਵੀਰ ਕਰੀਂ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਘਰ ਤਾਂ ਲੱਗੇ ਮੇਰੇ ਬਾਬਲ ਰਾਜੇ ਦਾ, ਘਰ ਤਾਂ ਲੱਗੇ ਮੇਰੇ ਬਾਬਲ ਰਾਜੇ ਦਾ, ਦੁਨੀਆ ਦੀ ਸੋਭਾ ਤੂੰ ਖੱਟ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਕਰੀ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਬੁਲਾਵੇ ਭੈਣਾਂ ਭੱਜੀ ਭੱਜੀ ਆਵੇ, ਵੀਰ ਬੁਲਾਵੇ ਭੈਣਾਂ ਭੱਜੀ ਭੱਜੀ ਆਵੇ। ਵੀਰਾ ਵੀ ਆ ਗਿਆ ਲੈ ਕੇ ਰਥ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਕਰੀ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਭੈਣ ਬੁਲਾਵੇ ਵੀਰਾ ਚਾਈ ਚਾਈ ਆਵੇ, ਭੈਣ ਬੁਲਾਵੇ ਵੀਰਾ ਚਾਈ ਚਾਈ ਆਵੇ। ਪੁੰਨਿਆਂ ਦਾ ਚੜ ਜਾਂਦਾ ਚੰਨ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਕਰੀ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਤਾਂ ਭੈਣਾਂ ਦੇ ਸਿਰ ਹੱਥ ਧਰਦੇ, ਵੀਰ ਤਾਂ ਭੈਣਾਂ ਦੇ ਸਿਰ ਹੱਥ ਧਰਦੇ। ਵੀਰਾਂ ਦਾ ਭੈਣਾਂ ਤੇ ਹੱਕ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਕਰੀ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ।
ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮੱਤ ਮਾਰੀ ਪਾਬੋ। ਭੈਣਾਂ ਤੇ ਭੈਣਾਂ ਤੇ ਵੀਰਾਂ ਨੂੰ ਰਲ ਕੇ ਬਿਠਾਵੇਂ, ਵੀਰਾਂ ਤੇ ਭੈਣਾਂ ਨੂੰ ਰਲ ਕੇ ਬਿਠਾਵੇਂ, ਰੱਬ ਨੂੰ ਵੀ ਕਰ ਲੇਂਗੀ ਵਸਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਕਰੀ ਨਾ ਸਾਥੋਂ ਵੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ। ਵੀਰ ਭੈਣਾਂ ਦਾ ਹੁੰਦੇ ਪੱਖ ਨੀ, ਤੇਰੀ ਕਿਨ ਮਤ ਮਾਰੀ ਪਾਬੋ।